ਸਾਹਿਬ ਜੀ ਆ ਕਰੋ ਇਹਨਾਂ ਨੂੰ ਥੋੜਾ ਥੱਲੇ।
ਜੀ।
13 ਕੁ ਬੰਦੇ ਜਿਹੜੇ ਇੰਜਰਡ ਨੇ, ਬਾਕੀ ਹਲੇ ਕਲੀਅਰ ਨਹੀਂ ਹੈਗਾ।
ਨਹੀਂ ਹਟਦੇ।
ਦਾਖਲ ਕਰਾਤੇ ਅਲੱਗ ਅਲੱਗ ਹਸਪੀਟਲ, ਕੁਝ ਫਰੀਦਕੋਟ ਭੇਜ ਦਿੱਤੇ, ਕੁਝ ਜਲਾਲਾਬਾਦ ਭੇਜ ਦਿੱਤੇ, ਗੁਰੂਵਾਰ ਸਾਹਿਬ ਭੇਜ ਦਿੱਤੇ, ਫਿਰੋਜ਼ਪੁਰ ਭੇਜ ਦਿੱਤੇ।
ਕੋਈ ਐਕਸੀਡੈਂਟ ਦਾ ਕਾਰਨ ਪਤਾ ਲੱਗਿਆ?
ਕਾਰਨ ਅਜੇ ਕੁਛ ਨਹੀਂ, ਕਿਉਂਕਿ ਟਰੱਕ ਇੱਧਰੋਂ ਆ ਰਿਹਾ ਸੀ ਜਲਾਲਾਬਾਦ ਤੋਂ, ਇਹ ਗੱਡੀ ਜਾ ਰਹੀ ਸੀਗੀ ਮੈਰਿਜ ਤੇ। ਅਜੇ ਕਾਰਨ ਦਾ ਕਲੀਅਰ ਨਹੀਂ ਹੋਇਆ।
ਸਰ, ਜਦੋਂ ਐਕਸੀਡੈਂਟ ਵਾਪਰਦਾ 5 ਮਿੰਟਾਂ ਬਾਅਦ ਸਾਡੀ ਟੀਮ ਵੀ ਪਹੁੰਚ ਜਾਂਦੀ ਹੈਗੀ ਹੈ। ਗੱਡੀ ਦਾ ਜਿਹੜਾ ਦੇਖੋ, ਜਦੋਂ ਐਕਸੀਡੈਂਟ ਹੁੰਦਾ ਨਾ, ਗੱਡੀ ਗੋਲੂਕਾ ਮੋੜ ਤੋਂ ਜਾ ਰਹੀ ਤੇ ਇੰਨਾ ਭਿਆਨਕ ਸੀ ਵੀ ਦੂਸਰੇ ਪਾਸੇ ਮੂੰਹ ਹੋ ਗਿਆ ਵਾਪਸੀ ਨੂੰ, ਤੇ ਲੋਕ ਇਦਾਂ ਪਏ ਸੀ ਜਿਵੇਂ ਨਾ ਮੰਡੀ ਦੇ ਵਿੱਚ ਆਲੂ ਖਿਲਰੇ ਹੁੰਦੇ ਜੀ। ਇਹ ਹਾਲਾਤ ਹੈਗੇ, ਬੜੇ ਨਾਜ਼ੁਕ ਸਥਿਤੀ ਸੀ, ਦੇਖਣ ਯੋਗ ਨਹੀਂ ਸੀ। ਪ੍ਰਸ਼ਾਸਨ, ਪੁਲਿਸ ਪ੍ਰਸ਼ਾਸਨ ਜ਼ਰੂਰ ਪਹੁੰਚਿਆ। ਅੱਜ ਇੱਥੇ ਇੱਕ ਅਣਗਹਿਲੀ ਦਿਖਾਈ ਦਿੱਤੀ ਸਿਵਲ ਐਂਬੂਲੈਂਸ 2 ਦੇ ਜ਼ਰੀਏ। 1.5 ਘੰਟੇ ਤੋਂ ਮੈਂ ਲਾਈਵ ਹੈਗਾ ਜੀ, ਸੰਘ ਬਾੜ ਵਰਗ ਬੋਲ ਰਿਹਾ, ਐਂਬੂਲੈਂਸਾਂ ਦੀ ਮੰਗ ਕੀਤੀ ਜਾ ਰਹੀ ਹੈ, ਪਰ ਹਾਲਾਤ ਇਹ ਸੀ ਅੱਜ ਸਿਵਲ ਪ੍ਰਸ਼ਾਸਨ ਇੱਥੇ ਦਿਖਾਈ ਨਹੀਂ ਦਿੱਤਾ ਤੇ ਲੋਕਾਂ ਵਿੱਚ ਰੋਸ ਬਹੁਤ ਹੈ ਵੀ ਹੋਰ ਵੀ ਜਿਹੜੇ ਲੋਕਾਂ ਨੂੰ ਇੰਨਾ ਚਿਰ ਤੜਫਦੇ ਰਹੇ ਲੋਕ ਬਚਾਈਆਂ ਜਾ ਸਕਦੇ ਸੀ ਜਾਨਾਂ।
ਤੇ ਕੋਈ ਨਹੀਂ, ਅਸੀਂ ਸਾਡੇ ਵੱਲੋਂ ਜਿੰਨਾ ਵੀ ਵੱਧ ਤੋਂ ਵੱਧ ਸਹਿਯੋਗ ਹੋਏਗਾ ਇੱਕ ਤਾਂ ਕਾਰਵਾਈ ਤਾਂ ਅਲੱਗ ਹੈ, ਇੱਕ ਹੋਰ ਜਿੰਨਾ ਸਾਡੇ ਤੋਂ ਸਹਿਯੋਗ ਹੋਊਗਾ ਸਾਡੇ ਕਰਨ ਲਈ ਤਿਆਰ ਨੇ।
ਜੀ, ਹਾਂਜੀ,
ਸਾਡੇ ਐਸਐਸਪੀ ਸਾਹਿਬ, ਮਾਨਯੋਗ ਐਸਐਸਪੀ ਪਹੁੰਚ ਰਹੇ ਨੇ ਮੌਕੇ ਤੇ ਤੇ ਐਸਐਚਓ ਵੀ ਦੋ ਤਿੰਨ ਹੋਰ ਬੁਲਾਏ ਹੈ।
ਜੀ,
ਹੋਰ ਜੇ ਕੋਈ ਇੰਜਰਡ ਹੈਗਾ ਤਾਂ ਆਪਾਂ ਉਹਨੂੰ ਉੱਥੇ ਪਹੁੰਚਾਉਣ ਦੀ ਕੋਸ਼ਿਸ਼ ਕਰੀਏ।